ਪਿੰਡ ਖਡਿਆਲ ਪਹੁੰਚਿਆ ਜੀ, ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਉਰੇ ਛਿਆਨਵੇਂ ਪਲਾਟਾਂ ਨੂੰ ਜੋ ਕਿ ਮਾਲਕਾਨਾ ਹੱਕ ਦਿੱਤਾ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦਾ ਧੰਨਵਾਦ ਹੈ, ਤੁਸੀਂ ਸਾਨੂੰ ਮਤਲਬ ਕਵਰ ਕਰਨ ਵਾਸਤੇ ਆਏ ਜੀ।
ਠੀਕ ਹੈ ਜੀ। ਤੇ ਕਿੰਨੇ ਪਲਾਟਾਂ ਨੂੰ ਅ, ਮਾਲਕਾਨਾ ਹੱਕ ਮਿਲਿਆ ਜੀ ਕੱਲ?
ਕੱਲ੍ਹ ਜੀ ਮਤਲਬ ਛਿਆਨਵੇਂ ਪਲਾਟਾਂ ਨੂੰ ਦਾ ਮਤਲਬ ਲੋਕਾਂ ਦੇ ਨਾਂ ਇੰਤਕਾਲ ਕਰਵਾਏ ਗਏ ਨੇ ਤੇ ਮਾਲਕਾਨਾ ਹੱਕ ਵੀ ਦਿੱਤੇ ਗਏ ਨੇ ਜੀ ਉਹਨਾਂ ਨੂੰ।
ਠੀਕ ਹੈ ਜੀ। ਕੀ ਕਹੋਗੇ, ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹੋ?
ਹਾਂਜੀ, ਕੱਲ੍ਹ ਅਸੀਂ ਮਤਲਬ ਮੰਤਰੀ ਸਾਹਿਬ ਨੂੰ ਧੰਨਵਾਦ ਕਰਨ ਵਾਸਤੇ ਬਣਾਏ ਸੀ, ਜੋ ਆਪਣਾ ਸਪੈਸ਼ਲ ਟਾਈਮ ਦੇਣ ਵਾਸਤੇ ਸਾਨੂੰ ਸਪੈਸ਼ਲ ਇਸੇ ਕੰਮ ਵਾਸਤੇ ਆਏ ਸੀ ਕੱਲ੍ਹ ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ, ਚੀਮਾ ਸਾਹਿਬ ਦਾ।
ਇਹ ਜੋ ਅ, ਪ੍ਰਕਿਰਿਆ ਸੀ ਕ- ਕਿੰਨੇ ਸਮੇਂ ਦੀ ਚੱਲ ਰਹੀ ਸੀ ਜੀ ਆਪਣੀ?
ਹੈ ਤਾਂ ਜੀ ਮਤਲਬ ਜਿਹੜੇ ਸਾਡੇ ਇਹ ਪਲਾਟ ਦਿੱਤੇ ਸੀ, ਉੱਨੀ ਸੌ ਅਠਾਸੀ 'ਚ ਦਿੱਤੇ ਗਏ ਸੀ ਸਾਡੇ, ਮਤਲਬ ਜਿਹੜੇ ਗਰੀਬ ਭਰਾਵਾਂ ਨੂੰ ਦਿੱਤੇ ਸੀਗੇ, ਪਰੰਤੂ ਉਸ ਟਾਈਮ ਕਾਰਵਾਈ ਨਹੀਂ ਹੋ ਸਕੀ ਕਿਸੇ ਕਾਰਨ ਕਰਕੇ ਜਾਂ ਕਿਸੇ ਨੇ ਕੋਈ ਇੰਟਰਸਟ ਲਿਆ।
ਠੀਕ ਹੈ।
ਪਰ ਅਸੀਂ ਇਹ ਪ੍ਰੋਸੈਸ ਵੀਹ ਸੌ ਵੀਹ 'ਚ ਸ਼ੁਰੂ ਕੀਤਾ ਸੀਗਾ ਜੀ।
ਠੀਕ ਹੈ ਜੀ।
ਕੱਲ੍ਹ ਹੈ ਤਾਂ ਉੱਨੀ ਸੌ ਅਠਾਸੀ 'ਚ ਵੀ ਕੀਤਾ ਸੀ, ਪਰ ਚੰਗੀ ਤਰ੍ਹਾਂ ਕੋਈ ਕਾਰਵਾਈ ਨਹੀਂ ਹੋ ਸਕੀ ਜੀ। ਅਸੀਂ ਵੀਹ ਸੌ ਵੀਹ 'ਚ ਮਤਲਬ ਗਰਮ ਗ੍ਰਾਮ ਸਭਾ ਬਣਾ ਕੇ ਪ੍ਰੋਸੈਸ ਸ਼ੁਰੂ ਕੀਤਾ ਤੇ ਅਸੀਂ ਹੁਣ ਦੋ ਹਜ਼ਾਰ ਪੱਚੀ 'ਚ ਮਤਲਬ ਕਾਮਯਾਬ ਹੋਏ ਹਾਂ ਜੀ ਅਸੀਂ ਇਸ ਮਤਲਬ ਜੀ ਉਹਨਾਂ ਵਾਸਤੇ।
ਠੀਕ ਹੈ ਜੀ। ਸਰਪੰਚ ਸਾਹਿਬ, ਜੋ ਆਪਣੀ ਮਦਦ ਕੀਤੀ ਗਈ ਹੈ ਜੀ ਇਸ ਕੰਮ ਦੇ ਵਿੱਚ, ਕੀ ਕਹੋਗੇ?
ਨਹੀਂ, ਪਹਿਲਾਂ ਸਭ ਤੋਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੂੰਗਾ ਜੀ।
ਠੀਕ ਹੈ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਥੇ ਸਾਨੂੰ ਕਵਰ ਕਰਨ ਵਾਸਤੇ ਆਏ ਹੋ।
ਠੀਕ। ਤੇ ਜਿਹੜੇ ਮਹਿਕਮੇ ਨੇ ਤੁਹਾਡੀ ਮਦਦ ਕੀਤੀ ਹੈ ਜੀ, ਉਹਨਾਂ ਨੂੰ?
ਜੀ ਸਾਡਾ ਮਹਿਕਮਾ ਜਿਵੇਂ ਬੀਡੀ ਬੀਡੀਪੀਓ, ਡੀਡੀਪੀਓ, ਏਡੀਸੀ ਤੇ ਡੀਸੀ ਸਾਹਿਬ ਨੇ ਇਸ ਇਸ ਕੰਮ ਵਿੱਚ ਸਾਡੀ ਬਹੁਤ ਬਹੁਤ ਮਦਦ ਕੀਤੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਿਸ਼ੇਸ਼ ਧੰਨਵਾਦ ਕਿਹਨਾਂ ਦਾ ਕਰੋਗੇ?
ਇਹ ਸਾਡਾ ਵਿਸ਼ੇਸ਼ ਧੰਨਵਾਦ ਤਾਂ ਸਾਰਿਆਂ ਵਾਸਤੇ, ਪੰਦਰ ਸਪੈਸ਼ਲ ਕੱਲ੍ਹ ਚੀਮਾ ਸਾਹਿਬ ਆਏ ਨੇ, ਅਸੀਂ ਉਹਨਾਂ ਦਾ, ਸਾਡੇ ਜੋ ਵਿੱਤ ਮੰਤਰੀ ਨੇ ਸਰਦਾਰ ਹਰਪਾਲ ਸਿੰਘ ਚੀਮਾ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਬਹੁਤ ਬਹੁਤ। ਜਿੰਨਾ ਜਬ ਧੰਨਵਾਦ ਕਰੀਏ ਬਹੁਤ ਹੀ ਘੱਟ ਮਤਲਬ ਆ ਜੀ ਉਹਦੇ।
ਠੀਕ ਹੈ ਜੀ। ਜੀ ਕੀ ਕਹੋਗੇ ਜੋ ਅ, ਪਿੰਡ ਖਡਿਆਲ ਨੂੰ ਤੋਹਫਾ ਦਿੱਤਾ ਗਿਆ ਜੀ ਕੱਲ ਨਵੇਂ ਸਾਲ ਦਾ?
ਇਹ ਹਰਪਾਲ ਚੀਮ- ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਇਹ ਨਵੇਂ ਸਾਲ ਦਾ ਤੋਹਫਾ ਉਹਨਾਂ ਨੇ ਸਾਡੇ ਪਿੰਡ ਖਡਿਆਲਾ ਜਿਹੜਾ ਗਰੀਬ ਵਰਗ ਨੂੰ ਦਿੱਤਾ, ਬਹੁਤ ਹੀ ਬੇਮਿਸਾਲ ਹੈ। ਜਿਹੜਾ ਪੰਜਾਬ ਦਾ ਪਹਿਲਾ ਪਿੰਡ ਹੈ ਜੀ ਇਹ ਖਡਿਆਲਾ, ਜਿਨ੍ਹਾਂ 'ਚ ਸਨਦਾਂ ਵੰਡੀਆਂ ਗਈਆਂ। ਉਸ ਤੋਂ ਉਪਰੰਤ ਅਸੀਂ ਡੀਸੀ ਸਾਹਿਬ ਦਾ, ਏਡੀਸੀ ਸਾਡੇ ਸੁਖਚੈਨ ਸਿੰਘ ਪਾਪੜਾ ਜੀ, ਡੀਡੀਪੀਓ ਕਰਨਲ ਬੱਗਾ ਜੀ, ਵੀਡੀਓ ਜੋਸ਼ੀ ਸਾਹਿਬ, ਉਹਨਾਂ ਦੇ ਸੋਹੀ ਸਾਹਿਬ ਤਵਿੰਦਰ ਸਿੰਘ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੈਕਟਰੀ ਸਾਹਿਬ ਜਿੰਨੇ ਨੇ ਵੀ ਸਾਡੀ ਮਦਦ ਕੀਤੀ ਹੈ ਇਸ ਕੰਮਾਂ 'ਚ, ਦੋਨੇ ਦਫ਼ਤਰਾਂ ਦਾ, ਵੀਡੀਓ ਦਫ਼ਤਰ, ਏਡੀਸੀ ਦਫ਼ਤਰ ਤੇ ਡੀਡੀਪੀਓ ਦਫ਼ਤਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੱਲੋਂ ਜੀ।